ਪੜ੍ਹਾਈ ਤਾਂ ਇਹਨਾਂ ਦੀ ਉਦੋਂ ਦੀ ਹੀ ਰਹਿੰਦੀ ਆ। ਪਹਿਲਾਂ ਵੀ ਕੁੱਟ ਕੇ ਤੋਰਤੀ ਸੀ, 7-8 ਮਹੀਨੇ ਘਰੇ ਬੈਠੀ ਰਹੀ ਆ। ਅਸੀਂ ਕੱਪੜੇ ਨਹੀਂ ਦਿੰਦੇ, ਕਦੇ ਕੁਛ ਨਹੀਂ, ਐਂ ਕਰੀ ਜਾਂਦੇ ਰਹਿੰਦੇ।
ਕੀ ਲੱਗਦਾ ਵੀ ਕਿੰਨਾਂ ਨੇ ਖਵਾਈਆਂ ਜੀ?
ਮੈਨੂੰ ਤਾਂ ਸੱਸ ਤੇ ਸਹੁਰੇ ਨੇ ਇਹੀ ਲੜਦੇ ਨੇ, ਕੱਲ੍ਹ ਵੀ ਇਹੀ ਲੜੇ ਨੇ।
ਫਿਰ ਆ ਗਈ ਇਹ ਮੇਰੀ ਮਾਸੀ ਜੀ, ਇਹ ਕਹਿੰਦੇ ਵੀ ਕੁੜੀ ਦੇ ਭਾਈ ਢੂਹੀ ਤੇ ਨੀਲ ਪਏ ਪਏ ਆ। ਤੇ ਬਾਈ ਜੀ, ਹਾਂ, ਸੱਸ ਸਹੁਰਾ ਪਹਿਲਾਂ ਵੀ ਤੰਗ ਪਰੇਸ਼ਾਨ ਕਰਦੇ ਸੀਗੇ।
ਪੂਰਾ ਰੋਲ ਸੀ।
ਮਨਜੀਤ ਕੌਰ ਆ।
ਤਾਂ ਲੜਕੀ ਤੁਹਾਡੀ ਕੀ ਲੱਗਦੀ ਸੀ ਤੇ ਕਿੰਨੇ ਸਾਲ ਹੋ ਗਏ ਤੇ ਵਿਆਹ ਹੋਏ ਨੂੰ, ਕੀ ਗੱਲ ਹੋਈ ਸਾਰੀ?
ਬੇਟੀ ਹੈ। ਬੇਟੀ ਨੂੰ ਵਿਆਹੀ ਨੂੰ ਜੀ ਕਈ ਸਾਲ, 2004 ਦੇ ਵਿਆਹੀ, 11 ਸਾਲ ਹੋ ਗਏ। 11 ਸਾਲ ਹੋ ਗਏ ਬੇਟੀ ਵਿਆਹੀ ਨੂੰ। ਬਸ ਇਹ ਉਦਣ ਦੀ ਲੜਾਈ ਪੜਾਈ ਤਾਂ ਇਹਨਾਂ ਦੀ ਉਦਣ ਦੀ ਹੀ ਰਹਿੰਦੀ ਆ। ਪਹਿਲਾਂ ਵੀ ਕੁੱਟ ਕੇ ਤੋਰਤੀ ਸੀ, 7-8 ਮਹੀਨੇ ਘਰੇ ਬੈਠੀ ਰਹੀ ਆ। ਉਦੋਂ ਸਹੁਰੇ ਨੇ, ਸੱਸ ਨੇ, ਦਿਓਰ ਨੇ, ਤਿੰਨਾਂ ਨੇ ਕੁੱਟੀ ਸੀ ਉਦੋਂ। ਚੱਲ ਪ੍ਰਾਹੁਣਾ ਗੁੱਸੇ 'ਚ ਹੋਣ ਲੱਗ ਗਿਆ ਆ ਕੇ ਵੀ ਕਿਉਂ ਲੜਾਈ ਕਰਦੀ ਐ। ਉਦੋਂ ਬਾਅਦ ਚੱਲ ਲਮੇਟ ਕੇ ਅਸੀਂ ਲੈ ਗਏ ਸੀ, ਘਰੇ ਰੱਖੀ ਕਈ ਮਹੀਨੇ, 8 ਮਹੀਨੇ ਬਾਅਦ ਰੱਖੀ। ਫਿਰ ਚੱਲ ਪੰਚਾਇਤਾਂ ਪੰਚੂਤਾਂ ਰਾਹੀਂ ਆਪ ਚ ਕਹੀ ਗਏ, ਅਸੀਂ ਤੋਰਤੀ ਤੀ। ਫਿਰ ਉਹੀ ਆ ਕੇ ਬਸ ਰੋਜ਼ ਦੀ ਲੜਾਈ ਆ, ਤੇਰੇ ਪੇਕੇ ਸੰਧਾਰਾ ਨਹੀਂ ਦਿੰਦੇ, ਤੇਰੇ ਪੇਕੇ ਕੋਈ ਚੀਜ਼ ਕੱਪੜੇ ਨਹੀਂ ਦਿੰਦੇ, ਕਦੇ ਕੁਛ ਨਹੀਂ, ਐਂ ਕਰੀ ਜਾਂਦੇ ਰਹਿੰਦੇ ਸੀਗੇ। ਬਸ ਕੁੜੀ ਨਾਲ ਲੋੜੀ ਜਾਂਦੇ, ਕੁੜੀ ਤਾਂ ਨਹੀਂ ਸਹੀ ਜਾਂਦੀ ਸੀ, ਕਹਿੰਦੀ ਮੰਮੀ ਬਸ ਤੁਸੀਂ ਅਸਰ ਨਾ ਕਰੋ, ਕੋਈ ਨਾ ਕਹੀ ਜਾਣ ਦੇ। ਬਸ ਕੀ ਭਾਈ ਰੱਬ ਜਾਣੇ, ਹੁਣ ਮੈਨੂੰ ਤਾਂ ਫੋਨ ਹੀ ਕੀਤਾ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਅੱਜ?
ਅੱਜ ਸਾਨੂੰ ਫੋਨ ਕਰੀ ਗਏ ਨੇ ਵੀ ਆ ਜਾਓ, ਵੀ ਰਾਜੂ ਗੁੱਸੇ ਹੁੰਦੀ ਆ, ਰਾਜੂ ਅੰਦਰ ਬੈਠੀ ਆ। ਮੈਂ ਕਹੀ ਕਿ ਆ ਜਾਂਦੇ ਆ। ਇਸੀ ਬੱਸ ਤੇ ਮੈਂ ਹੌਲੀ ਹੌਲੀ ਆਈ ਹਾਂ ਜੀ, ਜਿਉਂ ਜਿਉਂ ਬੱਸ ਮਿਲੀ ਗਈ, ਆ ਗਏ। ਇਹ ਫੋਨ ਕਰੀ ਗਏ ਆ ਜਾਓ ਆ ਜਾਓ, ਮੈਂ ਕਿਹਾ ਆਉਂਦੀ ਹਾਂ, ਮੈਂ ਕਹੀ ਗਈ ਹਾਂ। ਬਸ ਮੈਨੂੰ ਇੱਥੇ ਜਾ ਕੇ ਕਹਿੰਦੇ ਜ਼ਿਆਦੇ ਔਖੀ ਆ, ਆ ਜਾਓ। ਰਾਜੂ ਕੀ ਹੋ ਗਿਆ? ਕਹਿੰਦੇ ਪਤਾ ਨਹੀਂ, ਬਸ ਪ੍ਰਾਹੁਣੇ ਨੇ ਕਿਹਾ, ਮਗਰੋਂ ਗੋਲੀਆਂ ਕਿਹਨੇ ਖਵਾਈਆਂ ਨੇ, ਕਰਿਆ ਧੱਕੇ ਨਾਲ ਖਵਾਈਆਂ ਹੀ ਲੱਗਦੇ ਮੈਨੂੰ ਤਾਂ। ਪਰ ਐਂ ਕਿਹਦਾ ਜੀ ਕਰਦਾ ਵੀ ਛੋਟੇ ਛੋਟੇ ਬੱਚੇ ਛੱਡ ਕੇ ਮਾਰਨ ਨੂੰ? ਕੁੜੀ ਸਾਰੀ ਸਾਲ ਕੁ ਦੀ ਹੈਗੀ। ਫਿਰ
ਕੀ ਲੱਗਦਾ ਵੀ ਕਿੰਨਾਂ ਨੇ ਖਵਾਈਆਂ ਜੀ?
ਮੈਨੂੰ ਤਾਂ ਸੱਸ ਤੇ ਸਹੁਰੇ ਨੇ ਇਹੀ ਲੜਦੇ ਨੇ, ਕੱਲ੍ਹ ਵੀ ਇਹੀ ਲੜੇ ਨੇ, ਰਾਤ ਵੀ। ਸਵੇਰੇ ਇਹਨਾਂ ਦੀ ਲੜਾਈ ਹੋਈ ਆ ਇਹਨਾਂ ਦੀ, ਤੇ ਰਾਤ ਲੜਾਈ ਹੋਈ ਆ, ਸਵੇਰੇ ਪਤਾ ਨਹੀਂ। ਮੈਨੂੰ ਤਾਂ ਫੋਨ ਬਸ ਐਂ ਕਹੀ ਗਏ ਨੇ ਆ ਜਾਓ ਆ ਜਾਓ, ਮੈਂ ਆਈ ਹਾਂ ਬਸ ਉਦੋਂ ਨੂੰ ਤੇ ਮੇਰੇ ਆਉਂਦੇ ਨੂੰ ਤਾਂ ਘਰੇ ਹੈ ਨਹੀਂ ਜੀ।
ਕੀ ਮੰਗ ਕਰਦੇ ਜੀ?
ਹੈਂ?
ਕੀ ਮੰਗ ਕਰਦੇ?
ਮੰਗ ਕਰਦੇ ਇਨਸਾਫ ਮਿਲੇ ਜੀ ਮੈਨੂੰ, ਮੇਰੀ ਧੀ ਮਾਰਤੀ ਇਹਨਾਂ ਨੇ, ਇਨਸਾਫ ਮਿਲਣਾ ਚਾਹੀਦਾ ਮੈਨੂੰ, ਹੈਂ।
ਲਾਸਟ ਵਾਰ ਤੁਹਾਡੀ ਕਿੰਨੀ ਗੱਲ ਹੋਈ ਤੁਹਾਡੀ ਬੇਟੀ ਨਾਲ?
ਮੇਰੀ ਤਾਂ ਜੀ ਅੱਜ ਕੱਲ੍ਹ ਹੀ ਨਹੀਂ ਹੋਈ ਬੇਟੀ ਨਾਲ। ਬਸ ਇਹਨਾਂ ਨਾਲ ਹੀ ਕਰਦੇ ਰਹੇ ਨੇ, ਪ੍ਰਾਹੁਣੇ ਨੇ ਕਿਹਾ,
ਅੱਜ ਤੁਹਾਨੂੰ
ਤੁਹਾਨੂੰ ਫੋਨ ਪ੍ਰਾਹੁਣੇ ਨੇ ਕਰਿਆ ਜੀ ਅੱਜ?
ਸੱਸ ਨੇ। ਹਾਂ ਜੀ, ਅਸੀਂ ਆ ਜਾਓ।
ਕੀ ਫੋਨ ਦੱਸਿਆ ਗਿਆ ਤੁਹਾਨੂੰ ਅੱਜ?
ਬਸ ਇਹੀ ਦੱਸਿਆ ਸੀ ਵੀ ਆ ਜਾਓ, ਵੀ ਰਾਜੂ ਉਹ ਪਤਾ ਨਹੀਂ ਅਸੀਂ ਕਹਿੰਦੇ ਬਸ ਮੈਨੂੰ ਗੱਲ ਕਹਿ ਦਿਆ ਕਰਨ ਵੀ ਰਾਜੂ ਆਹ ਆ ਗਈ, ਲੜਾਈ ਹੋਈ ਹੈ, ਲੜਾਈ ਹੋਈ, ਐਂ ਜੀ ਗੱਲ ਕਰਦੇ ਸੀਗੇ। ਕੁਛ ਦੱਸਿਆ ਹੈ ਨਹੀਂ ਵੀ ਕੀ ਗੱਲ ਤੋਂ ਲੜਾਈ ਹੋਈ ਕਿ ਨਾ, ਉਰੇ ਆ ਜਾਓ, ਉਰੇ ਆ ਜਾਓ ਕਹੀ ਗਏ ਨੇ।
ਉਰੇ ਆ ਕੇ ਕੀ ਬਣਿਆ ਫਿਰ ਦੇਖੋ?
ਕੁਛ ਨਹੀਂ, ਮੈਂ ਤਾਂ ਉਰੇ ਆਈ ਹਾਂ ਜੀ, ਮੇਰੇ ਆਉਂਦੇ ਨੂੰ ਤਾਂ ਹੈ ਨਹੀਂ ਸੀਗੇ। ਬਸ 10 ਮਿੰਟਾਂ ਬਾਅਦ ਤਾਂ ਪਤਾ ਨਹੀਂ ਕਿੱਥੋਂ ਕਹਿੰਦੇ ਡੈੱਡ ਬੋਡੀ ਆਈ, ਆ ਗਏ, ਲੈ ਕੇ ਗਏ ਤੀ ਇਹਨੂੰ, ਲੈ ਕੇ ਤਾਂ ਨਹੀਂ ਗਏ ਹਸਪਤਾਲ ਕਿਤੇ। ਮੈਨੂੰ ਲੱਗਦਾ ਪੂਰੀ ਹੋ ਗਈ, ਮੋੜ ਲਿਆਏ ਉਹਦੀ ਨਾਲ ਦੀ ਨਾਲ। ਮੈਂ ਤਾਂ ਘਰੇ ਡੈੱਡ ਬੋਡੀ ਹੋਈ ਆਈ, ਬਸ ਮੇਰੇ ਮਗਰ ਹੀ ਡੈੱਡ ਬੋਡੀ ਆ ਗਈ ਉਹਦੀ।
ਅੱਜ ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗੁਰਜੰਟ ਸਿੰਘ ਹੈ ਬਾਈ ਜੀ।
ਗੁਰਜੰਟ ਸਿੰਘ ਜੀ, ਜਿਹੜੀ ਇਹ ਲੜਕੀ ਤੁਹਾਡੀ ਕੀ ਲੱਗਦੀ ਸੀ ਤੇ ਕੀ ਕਿੱਥੇ ਵਿਆਹੀ ਹੋਈ ਸੀ, ਕੀ ਗੱਲ ਹੋਈ ਸਾਰੀ?
ਮੇਰੀ ਮਾਸੀ ਜੀ ਦੀ ਬੇਟੀ ਸੀ ਇਹਨਾਂ ਦੀ, ਇਹ ਮੇਰੇ ਮਾਸੀ ਜੀ ਹੈਗੇ। ਮੇਰਾ ਪਿੰਡ ਸਲਾਬਤਪੁਰਾ ਹੈਗਾ, ਇਹਨਾਂ ਦਾ ਪਿੰਡ ਬੇਨੜਾ ਹੈਗਾ। ਬੇਨੜਾ ਕੁੜੀ ਦਾ ਪੇਕਾ ਪਿੰਡ ਸੀਗਾ ਮੇਰੀ ਮਾਸੀ ਦੀ ਕੁੜੀ ਦਾ, ਤੇ ਵਿਆਹੀ ਵੀ ਸੀਗੀ ਆਪਣੇ ਹਰੀਗੜ੍ਹ ਜੀ। ਤੇ ਕੁੜੀ ਦਾ ਨਾਂ ਸੀਗਾ ਆਪਣੀ ਦਾ ਰਾਜੂ,
ਸੁਖਜਿੰਦਰ, ਸੁਖਜਿੰਦਰ ਰਾਜੂ ਕਹਿੰਦੇ।
ਸੁਖਜਿੰਦਰ, ਉੱਦਾਂ ਰਾਜੂ ਕਹਿ ਦਿੰਦੇ ਸੀਗੇ ਅਸੀਂ ਬਾਈ ਜੀ। ਤੇ ਅੱਜ ਘਟਨਾ ਬਾਈ ਜੀ ਇਹ ਹੋਈ, ਜਦੋਂ ਮੈਨੂੰ ਫੋਨ ਆਇਆ ਗਾ, ਮੈਂ ਤਾਂ ਪਿੰਡੋਂ ਗਿਆ ਗਾ, ਉਦੋਂ ਨਮਾ ਕੇ ਆਪਣਾ ਜਿਹੜਾ ਆਹ ਹੁੰਦਾ ਗਾ, ਆਪਾਂ ਸਟ੍ਰੈਚਰ ਜਾਂ ਕਹਿ ਦਿੰਦੇ ਆਂਗੇ ਵੀ ਸਿਵਾ ਚ ਲਿਜਾਣ ਨੂੰ
ਅੱਜ ਕੀ ਘਟਨਾ ਵਾਪਰੀ ਹੈ?
ਤਿਆਰ ਬੈਠੇ
ਜਲਦੀ ਜਲਦੀ ਕਹੀ ਜਾਂਦੇ ਸੀਗੇ ਵੀ ਭਾਈ ਲੈ ਚੱਲੋ, ਲੈ ਚੱਲੋ। ਮੈਂ ਜਾ ਕੇ ਕਿਹਾ ਵੀ, ਮੈਂ ਕਿਹਾ ਵੀ ਗੱਲ ਕੀ ਹੋਈ ਹੈ, ਕੋਈ ਗੱਲਬਾਤ ਤਾਂ ਦੱਸੋ। ਉਦੋਂ ਬਾਅਦ ਜਦੋਂ ਮੇਰੀ ਮਦਰ ਆ ਗਈ, ਇਹ ਮੇਰੀ ਮਾਸੀ ਜੀ, ਇਹ ਕਹਿੰਦੇ ਵੀ ਕੁੜੀ ਦੇ ਭਾਈ ਢੂਹੀ ਤੇ ਨੀਲ ਪਏ ਪਏ ਹੈਗੇ, ਇਹਨਾਂ ਨੇ ਕੁੜੀ ਨੂੰ ਸਲਫਾਸ ਖਵਾਤੀ।
ਰਾਤ ਕੁੱਟੀ ਹੈ ਤੜਕੇ ਕੁੱਟੀ ਹੈ।
ਰਾਤ ਕੁੱਟੀ ਹੈ ਜੀ।
ਉਹਦੀ ਮਾਂ ਨੇ ਤੇ ਉਹਦੇ ਪਿਓ ਨੇ ਤੇ ਭਾਈ ਨੇ।
ਸੁਬਾਹ ਉਹਦਾ ਮੁੰਡਾ ਜਿਹੜਾ ਇਹ ਜੀ ਜਿਹੜਾ ਪ੍ਰਾਹੁਣਾ ਗਾ, ਉਹ ਤਾਂ ਨਰਮ ਆ ਜੀ ਬੰਦਾ, ਉਹਦੀ ਤਾਂ ਕੋਈ ਇੱਦਾਂ ਦੀ ਗੱਲਬਾਤ ਪਹਿਲਾਂ ਵੀ ਨਹੀਂ ਸੀ, ਪਹਿਲਾਂ ਵੀ ਨਹੀਂ ਸੀ ਉਹਦਾ ਕੋਈ ਚੱਕਰ ਮੂਹਰੇ ਆਉਂਦਾ।
ਪ੍ਰਾਹੁਣੇ ਦਾ ਭਾਈ।
ਜਦੋਂ ਵੀ ਆਉਂਦਾ ਸੀਗਾ, ਉਹਦਾ ਇੱਕ ਦਿਓਰ ਹੈ ਕੁੜੀ ਦਾ, ਇੱਕ ਮਦਰ ਆ ਉਹਦੀ, ਇੱਕ ਫਾਦਰ ਆ, ਉਹ ਬਹੁਤ ਜ਼ਿਆਦਾ ਬਾਈ ਜੀ।
ਸੱਸ ਸਹੁਰੇ ਦਾ ਪੂਰਾ ਰੋਲ ਸੀ।
ਹਾਂ, ਸੱਸ ਸਹੁਰਾ ਪਹਿਲਾਂ ਵੀ ਤੰਗ ਪਰੇਸ਼ਾਨ ਕਰਦੇ ਸੀਗੇ, ਇਸੇ ਲਈ ਬਸ ਬਾਈ ਜੀ ਪਤਾ ਨਹੀਂ ਤਾਂ ਪਰੇਸ਼ਾਨ ਹੋ ਕੇ ਜਵਾਕੜੀ ਵਿਚਾਰੀ ਕੁਛ ਖਾ ਗਈ ਹੈਗੀ, ਰੱਬ ਜਾਣੇ ਉਹਨਾਂ ਨੇ ਕੁਛ ਖਵਾਤਾ। ਪ੍ਰਾਹੁਣਾ ਵਿਚਾਰਾ ਉਹ ਸੁਬਾਹ ਟਰਾਈਡੈਂਟ ਆ ਜਾਂਦਾ ਸੀਗਾ 7 ਵਜੇ, ਰਾਤ ਨੂੰ 9-10 ਵਜੇ ਘਰੇ ਜਾਂਦਾ ਸੀਗਾ, ਉਹਨੂੰ ਕੋਈ ਦੱਸਦੇ ਦੋਸਦੇ ਨਹੀਂ ਸੀਗੇ। ਕੁੜੀ ਦੇ ਵਿਚਾਰੇ ਦੀ ਫਾਦਰ ਦੀ ਪਹਿਲਾਂ ਡੈਥ ਹੋਈ ਵੀ ਸੀਗੀ, ਮੇਰੇ ਮਾਸੀ ਜੀ ਦੇ ਹਸਬੈਂਡ ਦੀ, ਤੇ 3 ਕੁ ਸਾਲਾਂ 4-5 ਸਾਲਾਂ ਦੀ ਕੁੜੀ ਸੀਗੀ ਵਿਚਾਰੀ ਉਦੋਂ ਮੇਰੀ ਮਾਸੀ ਜੀ ਦੀ। ਤੇ ਫਾਦਰ ਨਾ ਹੋਣ ਕਰਕੇ ਇਹਨਾਂ ਨੂੰ ਤਾਨੇ ਮਿਹਣੇ ਮਾਰਦੇ ਰਹਿੰਦੇ ਸੀਗੇ, ਮੇਰੀ ਦਰਾਣੀ ਤਾਂ ਭਾਈ ਆਹ ਕੁਛ ਲਿਆਈ ਹੈਗੀ, ਤੂੰ ਕੀ ਲਿਆਈ ਆਂਗੀ, ਦਾਜ ਪਿੱਛੇ ਕਰਦੇ ਰਹਿੰਦੇ ਸੀਗੇ ਗੱਲਾਂ। ਦਰਾਣੀ ਉਹਦੀ ਜਿਹੜੀ ਕੁੜੀ ਸੀਗੀ, ਉਹ ਕਹਿੰਦੀ ਰਹਿੰਦੀ ਸੀਗੀ ਵੀ ਮੈਂ ਆਹ ਕੁਛ ਲਿਆਂਦਾ, ਤੂੰ ਕੀ ਲਿਆਂਦਾ ਗਾ। ਇਸੇ ਗੱਲਾਂ ਨੂੰ ਲੈ ਕੇ ਬਾਈ ਜੀ ਚੱਕਰ ਸੀਗਾ ਬਸ ਘਰੇ। ਹੁਣ ਪਰਮਾਤਮਾ ਜਾਣਦਾ ਵੀ ਉਹ ਕੁੜੀ ਆਪ ਕੁਛ ਖਾ ਗਈ ਸਾਡੀ ਜਾਂ ਉਹਨਾਂ ਨੇ ਕੁਛ ਖਵਾਤਾ।
ਪਹਿਲਾਂ ਵੀ ਕਲੇਸ਼ ਰਹਿੰਦਾ?
ਪਹਿਲਾਂ ਵੀ ਕਲੇਸ਼ ਬਾਈ ਜੀ ਰਹਿੰਦਾ ਸੀਗਾ ਬਹੁਤ ਵਾਰੀ, ਪਹਿਲਾਂ 5-7 ਵਾਰੀ ਪੰਚਾਇਤਾਂ ਹੋ ਚੁੱਕੀਆਂ ਸੀਗੀਆਂ ਜੀ।
ਬੱਚੇ ਕਿੰਨੇ ਨੇ?
ਬੱਚੇ 2 ਆ ਜੀ।
ਹੁਣ ਕੀ ਮੰਗ ਕਰਦੇ?
ਕੀ ਮੰਗ ਕਰਦੇ?
ਬਸ ਆਏ ਆ ਜੀ, ਇਨਸਾਫ ਮਿਲਣਾ ਚਾਹੀਦਾ ਜੀ ਬਸ। ਗੱਲ ਇਹ ਆ ਵੀ ਸਾਡੀ ਮਾਸੀ ਜੀ ਇਹ ਤਾਂ ਵਿਚਾਰੇ ਪਹਿਲਾਂ ਇਕੱਲੇ ਆ ਗਏ, ਸਾਨੂੰ ਤਾਂ ਇਹ ਆ ਵੀ ਇਹਨਾਂ ਨੂੰ ਇਨਸਾਫ ਮਿਲੇ ਬਸ। ਇਹ ਗੱਲ ਆ ਜੀ। ਆ ਸਾਡੇ ਮਾਮਾ ਜੀ ਆ, ਇਹ ਇਹਨਾਂ ਦੇ ਬ੍ਰਦਰ ਆ।
ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਬਿਲਕੁਲ ਬਾਈ ਜੀ, ਹਾਂ, ਜਿਹੜੀ ਕਾਨੂੰਨੀ ਕਾਰਵਾਈ ਹੋਵੇ ਉਹ ਬਸ ਹੋ ਜਾਵੇ ਜੀ, ਕੋਈ ਗੱਲ ਨਹੀਂ।